ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਸਾਰੀਆਂ ਭੈਣਾਂ ਨੂੰ ਕਰਵਾ ਚੌਥ ਦੀਆਂ ਬਹੁਤ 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 ਮੁਬਾਰਕਾਂ। ਸਾਰੀਆਂ ਭੈਣਾਂ ਦੇ ਇਦਾਂ ਹੀ ਸੁਹਾਗ ਬਣੇ ਰਹਿਣ, ਹੱਸਦੀਆਂ ਵਸਦੀਆਂ ਰਹਿਣ ਆਪਦੇ ਘਰ ਪਰਿਵਾਰ ਦੇ ਵਿੱਚ, ਲੰਮੀਆਂ ਉਮਰਾਂ ਬਖਸ਼ਣ ਸਾਰੇ ਵੀਰਾਂ ਦੀਆਂ। ਚਲੋ ਜੀ, ਅੱਜ ਆਪਾਂ ਸੂਟ ਦਿਖਾਉਣੇ ਤੁਹਾਨੂੰ ਕਾਫੀ ਜ਼ਿਆਦਾ ਸੋਹਣੇ ਸੂਟ ਦਿਖਾਉਣੇ ਆਂਗੇ। ਤੇ ਜਿਹੜਾ ਮੈਂ ਵੀਅਰ ਕੀਤਾ ਹੈ ਸੂਟ, ਇਹ ਆਪਾਂ ਕਰਵਾ ਚੌਥ ਲਈ ਬਣਾਇਆ ਹੈਗਾ। ਤੇ ਇਹਦੇ ਨਾਲ ਆਪਾਂ ਸ਼ਰਟ ਤੁਸੀਂ ਸਿਲਕ ਦੀ ਵੀ ਰੱਖ ਸਕਦੇ ਹੋ, ਬਟ ਮੇਰੇ ਲਈ ਟਾਈਮ ਘੱਟ ਸੀਗਾ, ਤਾਂ ਕਰਕੇ ਮੈਨੂੰ ਡਾਈ ਕੀਤੀ ਹੀ ਸ਼ਰਟ ਚਾਹੀਦੀ ਸੀਗੀ। ਮੈਂ ਕਰੇਪ ਦੀ ਲਗਾਈ ਹੈ ਇਹਦੇ ਨਾਲ ਤੇ ਬਰੋਕੇਟ ਦੀ ਆਪਾਂ ਬਾਟਮ ਰੱਖੀ ਹੈਗੀ। ਕੰਮ ਸਾਰਾ ਬਾਦਲੇ ਦਾ, ਆਰੀ ਦਾ ਤੇ ਮਸ਼ੀਨ ਦਾ ਮਿਕਸ ਕੰਮ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਨੈਕ ਦਾ ਡਿਜ਼ਾਈਨ ਕੀਤਾ ਹੈਗਾ ਤੇ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ, ਬਾਦਲਾ ਲਗਾ ਕੇ ਕੰਮ ਕੀਤਾ ਹੈਗਾ, ਘੇਰੇ ਦੇ ਉੱਪਰ ਵਰਕ ਆ ਜਾਊਗਾ। ਲਓ ਜੀ, ਨਾਲ ਆਪਾਂ ਰੱਖੀ ਹੈ ਜੀ ਇਸ ਤਰ੍ਹਾਂ ਬਰੋਕੇਟ ਦੀ ਬਾਟਮ ਰੱਖੀ ਹੈਗੀ। ਅੱਜ ਮੈਂ ਤੁਹਾਨੂੰ ਦਿਖਾਉਂਗੀ ਬਰੋਕੇਟ ਦੀਆਂ ਬਾਟਮ ਤੁਸੀਂ ਕਿੱਦਾਂ ਕਿੱਦਾਂ ਮੈਚ ਕਰ ਸਕਦੇ ਹੋਗੇ। ਤੇ ਦੁਪੱਟਾ ਮੈਂ ਰੱਖਿਆ ਜੀ ਫੁੱਲ ਪਿਓਰ ਕਮਲ ਚਨੌਨ ਦਾ ਦੁਪੱਟਾ ਰੱਖਿਆ, ਤੁਸੀਂ ਕੋਈ ਵੀ ਰੱਖ ਸਕਦੇ ਹੋ ਆਪਣੇ ਬਜਟ ਅਕੋਰਡਿੰਗ। ਤੇ ਜਿਹੜੀ ਪੱਟੀ ਹੈਗੀ, ਇਹ ਆਪਾਂ ਬਾਟਮ ਦੇ ਵਿੱਚੋਂ ਲਗਾਈ ਹੈ ਕਿ ਨਾਲ ਆਪਾਂ ਗੋਟਾ ਲਗਾਇਆ ਹੈਗਾ। ਗੋਟਾ ਤੁਹਾਨੂੰ ਸੇਮ ਨਹੀਂ ਮਿਲੂਗਾ ਹਨਾ, ਤੁਸੀਂ ਮਤਲਬ ਕੁਛ ਨਾ ਕੁਛ ਚੇਂਜ ਕਰਕੇ ਮਿਲ ਜੂਗਾ, ਕਿਉਂਕਿ ਸੇਮ ਗੋਟੇ ਨਹੀਂ ਹੁੰਦੇ। ਇੱਕ ਰੋਲ ਦੇ ਵਿੱਚ ਸਿਰਫ ਅਠਾਰਾਂ ਮੀਟਰ ਰੋਲ ਹੁੰਦਾ ਹੈਗਾ ਇੱਕ ਰੋਲ ਦੇ ਵਿੱਚ, ਤਾਂ ਕਰਕੇ ਦੋ ਦੋ ਦੁਪੱਟਿਆਂ ਦੇ ਹੀ ਗੋਟੇ ਲੱਗਦੇ ਨੇਗੇ, ਤਾਂ ਕਰਕੇ ਚੇਂਜ ਕਰਨਾ ਪਊਗਾ। ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ। ਤੁਸੀਂ ਹੋਰ ਕਲਰ ਹੈਗੇ ਨੇਗੇ, ਤੁਸੀਂ ਇਦਾਂ ਦਾ ਸੇਮ ਸੂਟ ਰੈਡੀ ਕਰਵਾ ਸਕਦੇ ਹੋਗੇ। ਜਿੱਦਾਂ ਕਿ ਇਹਦੀ ਤੁਸੀਂ ਬਾਟਮ ਰੱਖ ਸਕਦੇ ਹੋਗੇ, ਬਰੋਕੇਟ ਦੀ ਬਾਟਮ ਹੈ, ਇਹਦੀ ਤੁਸੀਂ ਬਾਟਮ ਰੱਖ ਸਕਦੇ ਹੋਗੇ। ਇਹ ਵਾਲੀ ਤੁਸੀਂ ਸ਼ਰਟ ਬਣਾ ਸਕਦੇ ਹੋਗੇ, ਜਿੱਦਾਂ ਮੈਂ ਵਰਕ ਕੀਤਾ ਹੈਗਾ ਹਨਾ, ਕਰਵਾਇਆ ਗਿਆ, ਇਸ ਤਰ੍ਹਾਂ ਤੁਸੀਂ ਵਰਕ ਕਰਵਾ ਸਕਦੇ ਹੋ, ਜਾਂ ਕੋਈ ਆਪਣਾ ਡਿਜ਼ਾਈਨ ਭੇਜ ਕੇ ਹਨਾ ਇਸ ਤਰ੍ਹਾਂ ਤੁਸੀਂ ਸੂਟ ਆਪਦੇ ਅਕੋਰਡਿੰਗ, ਆਪਣੀ ਚੋਇਸ ਅਕੋਰਡਿੰਗ ਸੂਟ ਹੈ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਸਾਰੇ ਕਲਰ ਦਿਖਾ ਦਿੰਨੀ ਹੈਗੀ, ਤੁਸੀਂ ਕਲਰ ਚੈੱਕ ਕਰ ਸਕਦੇ ਹੋਗੇ। ਲੋ ਜੀ, ਇਸ ਤੋਂ ਬਾਅਦ ਹੈਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ, ਤੁਸੀਂ ਬਾਟਮ ਦੇਖ ਸਕਦੇ ਹੋ। ਇਹ ਜਿਹੜੀ ਮੈਂ ਵੀਅਰ ਕੀਤੀ ਹੋਈ ਹੈਗੀ, ਉਹਦੇ ਨਾਲ ਦੀ ਹੀ ਬਾਟਮ ਹੈਗੀ। ਤੁਸੀਂ ਸ਼ਰਟ ਬਣਾਉਣਾ ਚਾਹੁੰਦੇ ਹੋ, ਹੈਂਡ ਵਰਕ ਦਾ ਕੰਮ ਕਰਾਉਣਾ ਚਾਹੁੰਦੇ ਹੋ, ਹੈਂਡ ਵਰਕ ਦਾ ਕੰਮ ਵੀ ਹੋ ਜਾਊਗਾ। ਜੇ ਤੁਸੀਂ ਮਸ਼ੀਨ ਦਾ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਦਾ ਵੀ ਹੋ ਜਾਊਗਾ, ਜਿੱਦਾਂ ਮੈਂ ਪਾਇਆ ਹੋਇਆ ਹੈਗਾ ਇਦਾਂ ਵੀ ਹੋ ਜਾਊਗਾ। ਠੀਕ ਹੈ ਜੀ, ਇਹਦੇ ਨਾਲ ਬੇਸ ਨਾਲ ਦੀ ਤੁਸੀਂ ਸ਼ਰਟ ਰੱਖ ਸਕਦੇ ਹੋ, ਸਿਲਕ ਦੇ ਵਿੱਚ ਲੈ ਸਕਦੇ ਹੋਗੇ ਤੇ ਬਹੁਤ ਜ਼ਿਆਦਾ ਵਧੀਆ ਲੱਗੂਗੀ। ਤੇ ਦੁਪੱਟਾ ਤੁਸੀਂ ਸੇਮ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਲਓ ਜੀ, ਨੈਕਸਟ ਹੈਗਾ ਜੀ ਮਹਿਰੂਨ। ਇਸ ਤਰ੍ਹਾਂ ਤੁਸੀਂ ਸਟਾਈਲ ਹਨਾ ਬਣਾ ਸਕਦੇ ਹੋਗੇ ਸੂਟ ਦਾ, ਜਿੱਦਾਂ ਮੈਂ ਬਣਾਇਆਗਾ। ਜੇ ਤੁਸੀਂ ਤੁਹਾਨੂੰ ਇਦਾਂ ਨਹੀਂ ਹਨਾ ਪਤਾ ਲੱਗਦਾ ਹੈਗਾ ਵੀ ਤੁਸੀਂ ਇਦਾਂ ਨਹੀਂ ਬਣਾਉਣਾ ਚਾਹੁੰਦੇ ਹੈਗੇ ਸਟਾਈਲ ਜਿੱਦਾਂ ਮੈਂ ਬਣਾਇਆਗਾ, ਤਾਂ ਤੁਸੀਂ ਇਹ ਵਾਲਾ ਵਰਕ ਪਸ਼ਮੀਨੇ ਤੇ ਕਰਵਾਓ।
ਸਾਟਨ ਵੈਲਵਟ ਤੇ ਕਰਵਾਓ, ਕਰੇਪ ਤੇ ਕਰਵਾਓ, ਜਾਰਜਟ ਤੇ ਕਰਵਾਓ, ਇਹ ਵਾਲਾ ਵਰਕ ਹੈਗਾ ਸੇਮ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਤੁਸੀਂ ਕੋਈ ਵੀ ਮਤਲਬ ਕਲਰ ਆਪਣੀ ਚੋਇਸ ਅਕੋਰਡਿੰਗ ਸਾਨੂੰ ਦੱਸ ਸਕਦੇ ਹੋਗੇ। ਤੁਸੀਂ ਸਾਡੇ ਤੋਂ ਕਲਰ ਚਾਰਟ ਮੰਗਾ ਲਓ, ਪਿਕ ਸ਼ੇਅਰ ਕਰ ਦਾਂਗੇ। ਥੋੜਾ ਬਹੁਤਾ ਤੁਹਾਨੂੰ ਫੋਟੋ ਲਈ ਵੇਟ ਕਰਨੀ ਪਊਗੀ ਕਿਉਂਕਿ ਥੋੜਾ ਜਿਹਾ ਬਿਜ਼ੀ ਚੱਲ ਰਿਹਾ, ਬਿਜ਼ੀ ਹੋਣ ਕਰਕੇ ਫੋਟੋ ਕਲਿੱਕ ਘੱਟ ਹੁੰਦੀ ਹੈ, ਇੱਕ ਦੋ ਦਿਨ ਦਾ ਟਾਈਮ ਲੱਗ ਜਾਂਦਾ ਹੈਗਾ। ਲੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੰਟਰਾਸਟ ਬਣੂਗਾ ਜੇ ਤੁਸੀਂ ਮਤਲਬ ਕੰਟਰਾਸਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ। ਲਓ ਜੀ, ਨੈਕਸਟ ਹੈਗਾ ਜੀ ਲਾਈਟ ਯੈਲੋ ਜਿਹਾ ਕਲਰ ਹੈ, ਭੜਕੀਲਾ ਜਿਹਾ ਨਹੀਂ ਹੈਗਾ। ਤੇ ਤੁਸੀਂ ਇਦਾਂ ਦੀ ਵੀ ਹਨਾ, ਇਹਦੇ ਨਾਲ ਵੀ ਜੇ ਤੁਸੀਂ ਮਤਲਬ ਯੈਲੋ ਸ਼ਰਟ ਹਨਾ, ਤੇ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦੀ ਹਾਂ, ਜਿੱਦਾਂ ਕਿ ਹੁਣ ਮੌਸਮ ਚੇਂਜ ਹੋ ਰਿਹਾ ਹਨਾ, ਤੁਸੀਂ ਵੈਲਵਟ ਦੇ ਵਿੱਚ ਵੀ ਇਹਦੀ ਸ਼ਰਟ ਕਰਵਾ ਸਕਦੇ ਹੋਗੇ। ਵੈਲਵਟ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਬਣੂਗਾ ਸੂਟ ਜੇ ਤੁਸੀਂ ਇਹਦੀ ਵੈਲਵਟ ਦੀ ਸ਼ਰਟ ਕਰਵਾਉਂਦੇ ਹੋਗੇ। ਜ਼ਿਆਦਾ ਟਰਾਊਜ਼ਰ ਕਰਾ ਲਓ ਜਾਂ ਤੁਸੀਂ ਬਾਟਮ ਕਰਵਾ ਲਓ ਇਹਦੀ ਹਨਾ, ਤੇ ਵੈਲਵਟ ਦੀ ਸ਼ਰਟ ਕਰਵਾ ਲਓ, ਵਰਕ ਕਰਵਾ ਲਓ, ਆਰੀ ਪਲੱਸ ਮਸ਼ੀਨ ਦਾ ਵਰਕ ਕਰਾ ਲਓ। ਮੇਰੇ ਮੈਂ ਵੈਲਵਟ ਦਾ ਰਸਟ ਸੂਟ ਪਾਇਆ ਸੀ, ਪਤਾ ਨਹੀਂ ਕਿੰਨੇ ਕੁ ਅਣਗਿਣਤ ਸੂਟ ਬਣ ਚੁੱਕੇ ਨੇ ਉਦਾਂ ਦਾ, ਆਰੀ ਪਲੱਸ ਮਸ਼ੀਨ ਦਾ ਕੰਮ ਹੋਇਆ ਹੋਇਆ ਸੀ ਉਹਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਬਣਿਆ ਸੀਗਾ। ਇਹੀ ਕੰਮ ਤੁਸੀਂ ਵੈਲਵਟ ਦੇ ਉੱਪਰ ਕਰਵਾ ਲਓ, ਬਹੁਤ ਜ਼ਿਆਦਾ ਸੋਹਣਾ ਲੱਗੂਗਾ ਕਿਉਂਕਿ ਇਹਦੇ ਵਿੱਚ ਜਰੀ ਵੀ ਐਡ ਹੈਗੀ, ਇਹਦੇ ਵਿੱਚ ਬਾਦਲਾ ਵੀ ਐਡ ਹੈ, ਜਿਸ ਕਰਕੇ ਸੂਟ ਦੇ ਜਿਹੜਾ ਵਰਕ ਹੈਗਾ ਬਹੁਤ ਵਧੀਆ ਹੈਗਾ, ਸਾਰੀ ਸ਼ਾਈਨ ਆਉਂਦੀ ਹੈਗੀ। ਠੀਕ ਹੈ ਜੀ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪੀਚ ਬਾਵਾ ਜਿਹਾ ਸ਼ੇਡ ਹੈਗਾ। ਤੇ ਇਹਦੀ ਵੀ ਤੁਸੀਂ ਹਨਾ ਕੰਟਰਾਸਟ ਰੱਖਣਾ ਚਾਹੁੰਦੇ ਹੋਗੇ, ਸ਼ਰਟ ਕੰਟਰਾਸਟ ਰੱਖ ਸਕਦੇ ਹੋਗੇ। ਜੇ ਤੁਸੀਂ ਮਤਲਬ ਇਹ ਬੇਸ ਨਾਲ ਦੀ ਰੱਖਣਾ ਚਾਹੁੰਦੇ ਹੋ, ਬੇਸ ਨਾਲ ਦੀ ਰੱਖ ਸਕਦੇ ਹੋ, ਜਿਵੇਂ ਵੀ ਦੀ ਵੀ ਤੁਸੀਂ ਰੱਖਣਾ ਚਾਹੁੰਦੇ ਹੋ ਉੱਦਾਂ ਰੱਖ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈਗੀ। ਲਓ ਜੀ, ਨੈਕਸਟ ਦੇਖੋ, ਇਹ ਵਾਲਾ ਸੂਟ ਤੁਸੀਂ ਪਾਰਟੀ ਵੇਅਰ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋਗੇ। ਜਿੱਦਾਂ ਕਿ ਤੁਹਾਨੂੰ ਇਦਾਂ ਹੁਣ ਫੰਕਸ਼ਨ ਆ ਰਹੇ ਨੇਗੇ ਹਨਾ, ਤਾਂ ਤੁਸੀਂ ਐਵੇਂ ਦੇ ਸੂਟ ਤੁਸੀਂ ਡਿਜ਼ਾਈਨ ਕਰਕੇ ਸੋਹਣੇ ਸੋਹਣੇ ਹਨਾ ਤੁਸੀਂ ਪਾ ਸਕਦੇ ਹੋਗੇ। ਜਿੱਦਾਂ ਕਿ ਅਖੰਡ ਪਾਠ ਸਾਹਿਬ ਤੇ ਹਨਾ, ਜਾਂ ਕਿ ਛੋਟਾ ਮੋਟਾ ਫੰਕਸ਼ਨ ਹੈ, ਜਾਗੋ ਲਈ ਰੈਡੀ ਕਰਵਾਉਣੇ ਨੇ ਸੂਟ, ਤਾਂ ਬਹੁਤ ਜ਼ਿਆਦਾ ਸੋਹਣੇ ਬਣਨਗੇ। ਲੋ ਜੀ, ਨੈਕਸਟ ਆਪਾਂ ਕੰਟਰਾਸਟ ਹੈਗਾ ਜਿਹੜਾ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ। ਕਰੇਪ ਬਹੁਤ ਵਧੀਆ ਫੁੱਲ ਪਿਓਰ ਲੱਗੀ ਹੋਈ ਹੈਗੀ ਤੇ ਇਹ ਇਦਾਂ ਕੰਟਰਾਸਟ ਬਣਾਇਆ ਹੋਇਆ ਹੈਗਾ। ਜੇ ਤੁਸੀਂ ਬੇਸ ਨਾਲ ਦਾ ਕਹੋਗੇ ਤਾਂ ਆਪਾਂ ਤੁਹਾਨੂੰ ਬੇਸ ਨਾਲ ਦਾ ਵੀ ਦੇ ਦਾਂਗੇ। ਜੇ ਤੁਹਾਨੂੰ ਕੰਟਰਾਸਟ ਇਦਾਂ ਵਧੀਆ ਲੱਗਦਾ ਤੁਸੀਂ ਕੰਟਰਾਸਟ ਵੀ ਲੈ ਸਕਦੇ ਹੋਵੋਗੇ। ਪ੍ਰਾਈਸ ਹੈ ਜਿਹੜਾ ਫੁੱਲ ਸੂਟ ਦਾ ਹਨਾ, ਤਾਂ ਤੁਸੀਂ ਮੇਰੇ ਤੋਂ ਪੁੱਛ ਲਿਓ, ਤੁਸੀਂ ਵੈਲਵਟ ਤੇ ਰੈਡੀ ਕਰਵਾਉਣਾ, ਕਰੇਪ ਤੇ ਰੈਡੀ ਕਰਵਾਉਣਾ, ਜਿਹੜੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ, ਉਸ ਅਕੋਰਡਿੰਗ ਪ੍ਰਾਈਸ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋਵੋਗੇ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਕੰਟਰਾਸਟ ਰਹੂਗਾ, ਵਿੱਚ ਵਿੱਚ ਕੰਟਰਾਸਟ ਬਣੇ ਹੋਏ ਨੇਗੇ, ਤਾਂ ਮੈਂ ਤੁਹਾਨੂੰ ਸ਼ੋਅ ਕਰੀ ਜਾਂਦੀ ਹਾਂ ਕਿ ਤੁਸੀਂ ਉੱਦਾਂ ਉੱਦਾਂ ਰੈਡੀ ਕਰਵਾ ਸਕਦੇ ਹੋਵੋਗੇ। ਲਓ ਜੀ, ਅਗਲਾ ਹੈਗਾ ਗਾ ਪੀਚ, ਪੀਚ ਸ਼ੇਡ ਹੈਗਾ, ਪ੍ਰੋਪਰ ਪੀਚ ਜਿਹਾ ਸ਼ੇਡ ਹੈ ਹਨਾ, ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਸਾਰਿਆਂ ਦੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇ। ਇਹਦੇ ਨਾਲ ਇਦਾਂ ਕੰਟਰਾਸਟ ਰਹੂਗਾ ਤੇ ਬਹੁਤ ਵਧੀਆ ਹਨਾ, ਫੁੱਲ ਪਿਓਰ ਦੇ ਵਿੱਚ ਫੈਬਰਿਕ ਲੱਗਿਆ ਹੋਇਆ ਹੈਗਾ ਨਾਲ। ਲਓ ਜੀ, ਕਢਾਈ ਤੁਸੀਂ ਆਪਣਾ ਮੇਜ਼ਰਮੈਂਟ ਸਾਨੂੰ ਫੁੱਲ ਚਾਹੀਦਾ ਹੋਊਗਾ, ਲੈਂਥ, ਘੇਰਾ ਸਾਰਾ ਪ੍ਰੋਪਰ। ਲਓ ਜੀ, ਲਾਸਟ ਹੈਗਾ ਜੀ ਗ੍ਰੇ, ਗ੍ਰੇ ਦਾ ਤੁਸੀਂ ਕੰਟਰਾਸਟ ਦੇਖ ਸਕਦੇ ਹੋਵੋਗੇ।
ਲਓ ਜੀ, ਇਹ ਬਿਲਕੁਲ ਪਰਫੈਕਟ ਹੈਗਾ। ਤੁਹਾਨੂੰ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਅਲੱਗ ਦਾ ਲੱਗੂਗਾ, ਤੁਸੀਂ ਕੰਨੀ ਦੇਖੋ ਹਨਾ, ਇਹਦੇ ਵਿੱਚ ਇਦਾਂ ਹਨਾ ਜਦੋਂ ਕਰਦੇ ਐਵੇਂ ਸ਼ਾਈਨ ਆਉਂਦੀ ਹੈਗੀ, ਐਵੇਂ ਬਿਲਕੁਲ ਪਰਫੈਕਟ ਮੈਚ ਕਰਦਾ। ਜਦੋਂ ਮੈਂ ਹੁਣ ਨੀਚੇ ਰੱਖਦੀ ਹਾਂ ਟੇਬਲ ਤੇ ਹਨਾ, ਉਦੋਂ ਇਦਾਂ ਪਤਾ ਨਹੀਂ ਲੱਗਦਾ ਹੈਗਾ। ਇਸ ਤਰ੍ਹਾਂ ਇਹਦੇ ਵਿੱਚ ਸ਼ਾਈਨ ਹੈਗੀ, ਬਿਲਕੁਲ ਪਰਫੈਕਟ ਡਾਈ ਹੈਗਾ। ਕੰਨੀ ਦੇ ਨਾਲ ਵੀ ਬਿਲਕੁਲ ਮੈਚ ਕਰ ਰਿਹਾ ਹੈਗਾ ਤੇ ਬੇਸ ਨਾਲ ਵੀ ਮੈਚ ਕਰ ਰਿਹਾ। ਥੋੜ੍ਹਾ ਜਿਹਾ ਜਦੋਂ ਮੈਂ ਨੀਚੇ ਕਰਦੀ ਹਾਂ ਤਾਂ ਇਹ ਥੋੜ੍ਹੀ ਜਿਹੀ ਸ਼ਾਈਨ ਹੈਗੀ ਇਹਦੀ ਨੀਚੇ ਨੂੰ ਹੋ ਜਾਂਦੀ ਹੈਗੀ, ਪਤਾ ਨਹੀਂ ਚੱਲਦਾ, ਇਦਾਂ ਲੱਗਦਾ ਵੀ ਅਲੱਗ ਦਾ। ਜੇ ਤੁਸੀਂ ਕੰਟਰਾਸਟ ਵੀ ਬਣਾਉਣਾ ਹੋਊਗਾ ਇਹਦੇ ਨਾਲ ਕੰਟਰਾਸਟ ਵੀ ਬਣਾ ਸਕਦੇ ਹੋਗੇ। ਕੰਟਰਾਸਟ ਤੁਸੀਂ ਦੁਪੱਟੇ ਲੈਣਾ ਚਾਹੁੰਦੇ ਹੋਗੇ ਸੂਟ ਆਲ ਓਵਰ ਰੱਖ ਕੇ, ਜਿਵੇਂ ਕਿ ਮੈਂ ਰੱਖਿਆ ਹੈਗਾ, ਤਾਂ ਤੁਸੀਂ ਐਵੇਂ ਵੀ ਰੈਡੀ ਕਰਵਾ ਸਕਦੇ ਹੋਗੇ। ਇਦਾਂ ਹੀ ਤੁਹਾਨੂੰ ਸੋਹਣਾ ਸੋਹਣਾ ਸੂਟ ਹੈ ਜਿਹੜਾ ਰੈਡੀ ਕਰਕੇ ਦਵਾਂਗੇ। ਆਰਡਰ ਆਪਣਾ ਜਲਦੀ ਦੇ ਦਿਓ। ਪ੍ਰਾਈਸ ਐਵੇਂ ਤਾਂ ਤੁਸੀਂ ਪੁੱਛ ਲਿਓ ਹਨਾ, ਤੁਹਾਡੇ ਬਹੁਤ ਵਧੀਆ, ਜਿੱਦਾਂ ਕਿ ਹੁਣ ਅੱਗੇ ਫੰਕਸ਼ਨ ਆ ਰਹੇ ਨੇ, ਬਹੁਤ ਵਧੀਆ ਸੂਟ ਰਹੂਗਾ। ਜਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਆਪਣਾ ਡਿਜ਼ਾਈਨ ਭੇਜ ਦਿਓ। ਇਹ ਵਾਲਾ ਡਿਜ਼ਾਈਨ ਤੁਹਾਨੂੰ ਜੇ ਕੁਝ ਚੇਂਜ ਕਰਨਾ ਉਹ ਚੇਂਜ ਕਰ ਲਿਓ, ਆਪਣਾ ਭੇਜ ਕੇ ਰੈਡੀ ਕਰਵਾ ਲਿਓ। ਤੁਸੀਂ ਹੈਂਡ ਦਾ ਕੰਮ ਵੀ ਕਰਾ ਸਕਦੇ ਹੋ, ਇਹਦੇ ਉੱਪਰ ਹੈਂਡ ਵਰਕ ਵੀ ਹੋ ਜਾਊਗਾ। ਤੇ ਕੋਈ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ ਹੈਂਡ ਮਸ਼ੀਨ ਆਰੀ ਦਾ, ਤੁਹਾਨੂੰ ਬਹੁਤ ਵਧੀਆ ਕੰਮ ਕਰਕੇ ਦਵਾਂਗੇ। ਥੋੜ੍ਹਾ ਜਿਹਾ ਆਰਡਰ ਹੈਗਾ ਆਪਣਾ ਜਲਦੀ ਦਿਓ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।